sheikh hasina ਦੇ ਪ੍ਰਧਾਨ ਮੰਤਰੀ ਅਹੁਦੇ ਤੋਂ ਅਸਤੀਫਾ ਦੇਣ ਅਤੇ ਦੇਸ਼ ਛੱਡਣ ਤੋਂ ਬਾਅਦ ਵੀ ਬੰਗਲਾਦੇਸ਼ ਵਿੱਚ ਹਿੰਸਾ ਰੁਕਣ ਦਾ ਨਾਂ ਨਹੀਂ ਲੈ ਰਹੀ ਹੈ। ਹੁਣ ਬਦਮਾਸ਼ ਘੱਟ ਗਿਣਤੀ ਹਿੰਦੂਆਂ, sheikh hasina ਦੇ ਸਮਰਥਕਾਂ ਅਤੇ ਉਹਨਾਂ ਦੀ ਪਾਰਟੀ ਅਵਾਮੀ ਲੀਗ ਤੇ ਉਹਨਾਂ ਦੇ ਅਦਾਰਿਆਂ ਨੂੰ ਨਿਸ਼ਾਨਾ ਬਣਾ ਰਹੇ ਨੇ। ਸ਼ਰਾਰਤੀ ਅਨਸਰਾਂ ਨੇ ਜਸ਼ੋਰ ਦੇ ਇੱਕ ਹੋਟਲ ਨੂੰ ਅੱਗ ਲਗਾ ਦਿੱਤੀ, ਜਿਸ ਵਿੱਚ 8 ਲੋਕ ਝੁਲਸ ਗਏ ਤੇ 84 ਹੋਰ ਜ਼ਖਮੀ ਹੋ ਗਏ। ਜਿਸ ਹੋਟਲ ਵਿੱਚ ਅੱਗ ਲੱਗੀ, ਉਹ ਅਵਾਮੀ ਲੀਗ ਆਗੂ ਸ਼ਾਹੀਨ ਚਕਲਦਾਰ ਦਾ। ਚਕਲਦਾਰ ਜਸ਼ੋਰ ਜ਼ਿਲ੍ਹੇ ਦੀ ਅਵਾਮੀ ਲੀਗ ਦਾ ਜਨਰਲ ਸਕੱਤਰ ਹੈ। ਡਿਪਟੀ ਕਮਿਸ਼ਨਰ ਅਬਰਾਰੁਲ ਇਸਲਾਮ ਨੇ ਅੱਗ ਲੱਗਣ ਦੀ ਖਬਰ ਦੀ ਪੁਸ਼ਟੀ ਕੀਤੀ ਹੈ। ਮ੍ਰਿਤਕਾਂ ਵਿੱਚੋਂ ਦੋ ਦੀ ਪਛਾਣ 20 ਸਾਲਾ ਚਿਆਨ ਅਤੇ 19 ਸਾਲਾ ਸੇਜਾਨ ਹੁਸੈਨ ਵਜੋਂ ਹੋਈ ਹੈ। ਜਸ਼ੋਰ ਜਨਰਲ ਹਸਪਤਾਲ ਦੇ ਇੱਕ ਕਰਮਚਾਰੀ ਰਾਰੂਨ ਜਾਂ ਰਸ਼ੀਦ ਨੇ ਦੱਸਿਆ ਕਿ ਹਸਪਤਾਲ ਵਿੱਚ ਘੱਟੋ-ਘੱਟ 84 ਲੋਕਾਂ ਦਾ ਇਲਾਜ ਕੀਤਾ ਜਾ ਰਿਹਾ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਵਿਦਿਆਰਥੀ ਨੇ। ਬੰਗਲਾਦੇਸ਼ ਦੇ 27 ਜ਼ਿਲ੍ਹਿਆਂ ਵਿੱਚ ਹਿੰਦੂਆਂ ਨੂੰ ਨਿਸ਼ਾਨਾ ਬਣਾਇਆ ਗਿਆ। ਬੰਗਲਾਦੇਸ਼ ਦੇ ਪ੍ਰਮੁੱਖ ਅਖਬਾਰ ਡੇਲੀ ਸਟਾਰ ਨੇ ਆਪਣੀ ਰਿਪੋਰਟ 'ਚ ਕਿਹਾ ਕਿ ਦੇਸ਼ 'ਚ ਹਿੰਦੂਆਂ ਤੇ ਹਮਲੇ ਹੋ ਰਹੇ ਨੇ। ਕੱਲ੍ਹ ਘੱਟੋ-ਘੱਟ 27 ਜ਼ਿਲ੍ਹਿਆਂ ਵਿੱਚ ਭੀੜ ਵੱਲੋਂ ਹਿੰਦੂ ਘਰਾਂ ਤੇ ਵਪਾਰਕ ਅਦਾਰਿਆਂ ਤੇ ਹਮਲੇ ਕੀਤੇ ਗਏ ਸਨ, ਜਦੋਂ ਕਿ ਉਹਨਾਂ ਦਾ ਕੀਮਤੀ ਸਮਾਨ ਵੀ ਲੁੱਟਿਆ ਗਿਆ ਸੀ। ਲਾਲ ਮੋਰੀ ਰਾਟ ਦੇ ਤੇਲੀਪਾੜਾ ਪਿੰਡ 'ਚ ਸ਼ਰਾਰਤੀ ਅਨਸਰਾਂ ਨੇ ਪੂਜਾ ਉਦਯਾਪਨ ਪ੍ਰੀਸ਼ਦ ਦੇ ਸਕੱਤਰ ਪ੍ਰਦੀਪ ਚੰਦਰ ਰਾਏ ਦੇ ਘਰ 'ਚ ਭੰਨਤੋੜ ਕੀਤੀ ਤੇ ਲੁੱਟਮਾਰ ਕੀਤੀ। ਉਹਨਾਂ ਨੇ ਥਾਣਾ ਰੋਡ ਤੇ ਜ਼ਿਲ੍ਹੇ ਦੀ ਪੂਜਾ ਉਦਪਾਨ ਪ੍ਰੀਸ਼ਦ ਦੇ ਮਿਊਨਿਸਪਲ ਮੈਂਬਰ ਮਹੀਨ ਰਾਏ ਦੀ ਕੰਪਿਊਟਰ ਦੀ ਦੁਕਾਨ ਦੀ ਵੀ ਭੰਨਤੋੜ ਕੀਤੀ ਅਤੇ ਲੁੱਟਮਾਰ ਕੀਤੀ। ਇਸ ਤੋਂ ਇਲਾਵਾ ਜ਼ਿਲ੍ਹੇ ਦੇ ਕਾਲੀਗੰਜ ਉਪ ਜ਼ਿਲ੍ਹੇ ਦੇ ਚੰਦਰਪੁਰ ਪਿੰਡ ਵਿੱਚ 4 ਹਿੰਦੂ ਪਰਿਵਾਰਾਂ ਦੇ ਘਰਾਂ ਦੀ ਭੰਨਤੋੜ ਕੀਤੀ ਗਈ ਤੇ ਲੁੱਟਮਾਰ ਵੀ ਕੀਤੀ ਗਈ। ਬਦਮਾਸ਼ਾਂ ਨੇ ਜੇਲ੍ਹ ਤੇ ਹਮਲਾ ਕੀਤਾ ਤੇ ਛੁਡਵਾਏ 500 ਕੈਦੀ। ਬਦਮਾਸ਼ਾਂ ਨੇ ਬੰਗਲਾਦੇਸ਼ ਦੀ ਸ਼ੇਰਪੁਰ ਜ਼ਿਲ੍ਹਾ ਜੇਲ੍ਹ ਤੇ ਧਾਵਾ ਬੋਲਿਆ ਤੇ ਕਰੀਬ 500 ਕੈਦੀਆਂ ਨੂੰ ਜੇਲ੍ਹ ਤੋਂ ਭੱਜਣ 'ਚ ਮਦਦ ਕੀਤੀ। ਸੋਮਵਾਰ ਨੂੰ ਕਰਫਿਊ ਦੌਰਾਨ ਲਾਠੀਆਂ ਤੇ ਹਥਿਆਰਾਂ ਨਾਲ ਲੈਸ ਸਥਾਨਕ ਭੀੜ ਨੇ ਜਲੂਸ ਕੱਢਿਆ। ਇਸ ਦੌਰਾਨ ਭੀੜ ਨੇ ਸ਼ਹਿਰ ਦੇ ਦਮਦਮਾ ਕਾਲੀਗੰਜ ਇਲਾਕੇ 'ਚ ਸਥਿਤ ਜ਼ਿਲ੍ਹਾ ਜੇਲ੍ਹ ਤੇ ਹਮਲਾ ਕਰ ਦਿੱਤਾ। ਬਦਮਾਸ਼ਾਂ ਨੇ ਜੇਲ੍ਹ ਦਾ ਗੇਟ ਤੋੜ ਕੇ ਅੱਗ ਲਗਾ ਦਿੱਤੀ। ਲਿਟਨ ਦਾਸ ਅਤੇ ਮਸ਼ਰਫੇ ਮੁਰਤਜ਼ਾ ਦੇ ਘਰ ਵੀ ਸਾੜ ਦਿੱਤੇ ਗਏ। ਬਦਮਾਸ਼ਾਂ ਨੇ ਅਵਾਮੀ ਲੀਗ ਦੇ ਸੰਸਦ ਮੈਂਬਰ ਕਾਜੀ ਨਵੀਲ ਦੇ ਘਰ ਦੀ ਵੀ ਭੰਨਤੋੜ ਕੀਤੀ ਅਤੇ ਅੱਗ ਲਗਾ ਦਿੱਤੀ। ਬੰਗਲਾਦੇਸ਼ ਦੇ ਕ੍ਰਿਕਟਰ ਲਿਟਨ ਦਾਸ ਅਤੇ ਸਾਬਕਾ ਕਪਤਾਨ ਮਸ਼ਰਫੇ ਮੁਰਤਜ਼ਾ ਦੇ ਘਰਾਂ ਨੂੰ ਵੀ ਅੱਗ ਲਗਾ ਦਿੱਤੀ ਗਈ ਹੈ। ਤੁਹਾਨੂੰ ਦੱਸ ਦਈਏ ਕਿ ਮੁਰਤਜ਼ਾ ਅਵਾਮੀ ਲੀਗ ਦਾ ਨੇਤਾ ਹੈ। ਉਸਨੇ sheikh hasina ਦੀ ਪਾਰਟੀ ਤੋਂ ਜਨਵਰੀ ਵਿੱਚੋਂ ਹੋਈਆਂ ਆਮ ਚੋਣਾਂ ਲੜੀਆਂ ਤੇ ਸੰਸਦ ਮੈਂਬਰ ਬਣੇ। ਲਿਟਨ ਦਾਸ ਬੰਗਲਾਦੇਸ਼ ਕ੍ਰਿਕਟ ਟੀਮ ਦਾ ਵਿਕਟਕੀਪਰ ਅਤੇ ਇਸਲਾਮੀ ਬੱਲੇਬਾਜ਼ ਹੈ। ਉਹ ਘੱਟ ਗਿਣਤੀ ਹਿੰਦੂ ਭਾਈਚਾਰੇ ਤੋਂ ਆਉਂਦਾ ਹੈ। ਰਾਜਧਾਨੀ ਢਾਕਾ 'ਚ ਵੱਖੋ-ਵੱਖ ਥਾਵਾਂ ਤੇ ਹਜ਼ਾਰਾਂ ਲੋਕ ਪ੍ਰਧਾਨ ਮੰਤਰੀ sheikh hasina ਦੇ ਅਸਤੀਫੇ ਦਾ ਜਸ਼ਨ ਮਨਾਉਂਦੇ ਦੇਖੇ ਗਏ। ਜਸ਼ਨ ਦੌਰਾਨ ਕੁਝ ਲੋਕਾਂ ਨੇ ਚਿੰਤਾਮੋਰ ਇਲਾਕੇ ਦੇ ਜਬੀਰ ਹੋਟਲ ਨੂੰ ਅੱਗ ਲਗਾ ਦਿੱਤੀ ਅਤੇ ਫਰਨੀਚਰ ਦੀ ਭੰਨਤੋੜ ਕੀਤੀ। ਇਸ ਤੋਂ ਇਲਾਵਾ ਜ਼ਿਲ੍ਹਾ ਅਵਾਮੀ ਲੀਗ ਦੇ ਦਫ਼ਤਰ ਅਤੇ ਸ਼ਾਰਸਾ ਅਤੇ ਬੇਨਾਪੋਲ ਖੇਤਰਾਂ ਵਿੱਚ ਤਿੰਨ ਹੋਰ ਅਵਾਮੀ ਲੀਗ ਨੇਤਾਵਾਂ ਦੇ ਘਰਾਂ ਤੇ ਬਦਮਾਸ਼ਾਂ ਨੇ ਹਮਲਾ ਕੀਤਾ। ਵਿਵਾਦਤ ਕੋਟਾ ਸਿਸਟਮ ਖਿਲਾਫ ਸ਼ੁਰੂ ਹੋਇਆ ਸੀ ਵਿਰੋਧ। ਕੋਟਾ ਪ੍ਰਣਾਲੀ ਖਿਲਾਫ ਹਾਈ ਕੋਰਟ ਦੇ ਆਦੇਸ਼ ਤੋਂ ਬਾਅਦ ਪਿਛਲੇ ਮਹੀਨੇ ਦੇ ਅਖੀਰ ਵਿੱਚ ਸ਼ੁਰੂ ਹੋਏ ਵਿਰੋਧ ਪ੍ਰਦਰਸ਼ਨਾਂ ਨੇ ਨਾਟਕੀ ਢੰਗ ਨਾਲ ਵਾਧਾ ਕੀਤਾ, ਜਦੋਂ ਦੇਸ਼ ਦੀ ਸਭ ਤੋਂ ਵੱਡੀ ਢਾਕਾ ਯੂਨੀਵਰਸਿਟੀ ਵਿੱਚ ਅੰਦੋਲਨਕਾਰੀ ਵਿਦਿਆਰਥੀਆਂ ਦੀ ਪੁਲਿਸ ਅਤੇ ਸਰਕਾਰ ਪੱਖੀ ਪ੍ਰਦਰਸ਼ਨਕਾਰੀਆਂ ਨਾਲ ਹਿੰਸਕ ਝੜਪਾਂ ਹੋਈਆਂ। ਇਹਨਾਂ ਵਿਰੋਧ ਪ੍ਰਦਰਸ਼ਨਾਂ ਦੀਆਂ ਜੜ੍ਹਾਂ ਵਿਵਾਦਪੂਰਨ ਕੋਟਾ ਪ੍ਰਣਾਲੀ ਵਿੱਚ ਪਈਆਂ ਨੇ, ਜਿਸ ਵਿੱਚ ਪਾਕਿਸਤਾਨ ਖਿਲਾਫ ਬੰਗਲਾਦੇਸ਼ ਦੀ 1971 ਦੀ ਆਜ਼ਾਦੀ ਦੀ ਲੜਾਈ ਵਿੱਚ ਲੜਨ ਵਾਲੇ ਆਜ਼ਾਦੀ ਘੁਲਾਟੀਆਂ ਦੇ ਪਰਿਵਾਰਕ ਮੈਂਬਰਾਂ ਲਈ 30% ਤੱਕ ਸਰਕਾਰੀ ਨੌਕਰੀਆਂ ਰਾਖਵੀਆਂ ਨੇ। ਹਾਲਾਂਕਿ ਅੰਦੋਲਨ ਦੇ ਵਿਚਕਾਰ ਸੁਪਰੀਮ ਕੋਰਟ ਨੇ ਇੱਕ ਇਤਿਹਾਸਿਕ ਫੈਸਲੇ ਵਿੱਚ ਇਸ ਕੋਟਾ ਪ੍ਰਣਾਲੀ ਨੂੰ ਖਤਮ ਕਰ ਦਿੱਤਾ ਤੇ 93% ਭਰਤੀਆਂ ਮੈਰਿਟ ਦੇ ਆਧਾਰ ਤੇ ਕਰ ਦਿੱਤੀਆਂ ਤੇ ਰਾਖਵੀਂਕਰਨ ਦਾ ਦਾਇਰਾ ਸਿਰਫ 7% ਤੱਕ ਸੀਮਤ ਕਰ ਦਿੱਤਾ। ਦੱਸ ਦਈਏ, ਘਰੇਲੂ ਬਰਾਮਦਕਾਰਾਂ ਨੇ ਸੋਮਵਾਰ ਨੂੰ ਬੰਗਲਾਦੇਸ਼ 'ਚ ਸੰਕਟ ਤੇ ਚਿੰਤਾ ਜ਼ਾਹਰ ਕਰਦੇ ਹੋਏ ਕਿਹਾ ਕਿ ਗੁਆਂਢੀ ਦੇਸ਼ ਦੇ ਘਟਨਾਕ੍ਰਮ ਦਾ ਦੋ ਪੱਖੀ ਵਪਾਰ ਤੇ ਅਸਰ ਪਵੇਗਾ। ਦੱਸ ਦਈਏ, ਘਰੇਲੂ ਬਰਾਮਦਕਾਰਾਂ ਨੇ ਸੋਮਵਾਰ ਨੂੰ ਬੰਗਲਾਦੇਸ਼ 'ਚ ਸੰਕਟ ਤੇ ਚਿੰਤਾ ਜ਼ਾਹਰ ਕਰਦੇ ਹੋਏ ਕਿਹਾ ਕਿ ਗੁਆਂਢੀ ਦੇਸ਼ ਦੇ ਘਟਨਾਕ੍ਰਮ ਦਾ ਦੋ ਪੱਖੀ ਵਪਾਰ ਤੇ ਅਸਰ ਪਵੇਗਾ। ਬਰਾਮਦਕਾਰਾਂ ਨੂੰ ਹਾਲਾਂਕਿ ਉਮੀਦ ਹੈ ਕਿ ਸਥਿਤੀ ਜਲਦ ਹੀ ਆਮ ਵਾਂਗ ਹੋ ਸਕਦੀ ਹੈ। ਬਰਾਮਦਕਾਰਾਂ ਅਨੁਸਾਰ ਬੰਗਲਾਦੇਸ਼ 'ਚ ਵਿਦੇਸ਼ੀ ਕਰੰਸੀ ਦੀ ਕਮੀ ਕਾਰਨ ਉਹਨਾਂ ਨੂੰ ਪਹਿਲਾਂ ਹੀ ਬਰਾਮਦ 'ਚ ਰੁਕਾਵਟਾਂ ਦਾ ਸਾਹਮਣਾ ਕਰਨਾ ਪੈ ਰਿਹਾ। ਭਾਰਤ ਦੀ ਸਰਹੱਦ ਤੇ ਬੰਗਲਾਦੇਸ਼ ਨੂੰ ਬਰਾਮਦ ਲਈ ਪਹੁੰਚੇ ਜਲਦ ਖਰਾਬ ਹੋਣ ਵਾਲੇ ਸਮਾਨ ਨੂੰ ਲੈ ਕੇ ਚਿੰਤਾ ਵੱਧ ਗਈ ਹੈ। ਬੰਗਲਾਦੇਸ਼ 'ਚ ਹੁਣ ਅੰਤਰਿਮ ਸਰਕਾਰ ਸੱਤਾ ਸੰਭਾਲ ਰਹੀ ਹੈ। ਹਸੀਨਾ ਸਰਕਾਰ ਖਿਲਾਫ ਪਿਛਲੇ 2 ਦਿਨਾਂ 'ਚ ਹੋਏ ਵਿਰੋਧ ਪ੍ਰਦਰਸ਼ਨਾਂ 'ਚ 100 ਤੋਂ ਵੱਧ ਲੋਕ ਮਾਰੇ ਗਏ ਨੇ। Federation of Indian Export Organisation FIEO ਦੇ ਡਾਇਰੈਕਟਰ ਜਨਰਲ ਅਜੇ ਸਹਾਈ ਨੇ ਕਿਹਾ, ਬੰਗਲਾਦੇਸ਼ 'ਚ ਸੰਕਟ ਕਾਰਨ ਸਾਨੂੰ ਕੁਝ ਰੁਕਾਵਟਾਂ ਦਾ ਸਾਹਮਣਾ ਕਰਨਾ ਪੈ ਰਿਹਾ, ਪਰ ਸਾਨੂੰ ਉਮੀਦ ਹੈ ਕਿ ਸਥਿਤੀ ਜਲਦ ਠੀਕ ਹੋ ਜਾਵੇਗੀ ਅਤੇ ਵਪਾਰ ਨੂੰ ਕਿਸੇ ਚੁਣੌਤੀ ਦਾ ਸਾਹਮਣਾ ਨਹੀਂ ਕਰਨਾ ਪਵੇਗਾ।